ਜੇ ਅੰਟ ਨੇ ਮਨ ਦੇ ਦਾ ਧੋਖਾ ਦਿੱਤਾ। ਤੋਂ ਉਹ ਦੂ ਵਾਰ ਮੈਂ ਉਥੇ 8 ਮਹੀਨੇ ਰਹਾ ਮੈਂ। 8 ਮਹੀਨੇ ਬਾਅਦ ਨਾ ਜਾਣਦੇ ਨੇ ਲਾਰੇ ਲਾਈ ਗਿਆ ਕਿ ਅੱਜ ਭੇਜਦਾ ਕੱਲ ਭੇਜਦਾ। ਪਰ ਉਹਨੇ ਮਰੋਕੋ ਦੇ ਵਿੱਚ ਹੀ ਮੁੰਡਾ ਭਾਈ ਰੱਖਿਆ। ਅਸੀਂ ਬਾਬਾ ਜੀ ਦੇ ਗਾੜੀ ਬੇਨਤੀ ਕੀਤੀ। ਤੇ ਉਹਨਾਂ ਨੇ ਮੁੰਡੇ ਨੂੰ ਮਗਾਇਆ ਇੱਧਰ। ਸਾਡੇ ਨੌਜਵਾਨੀ ਤੇ ਕੋਈ ਵੀ ਜਿਹੜਾ ਹੈਗਾ ਕੰਮ ਵੱਲ ਉਹਨੂੰ ਰੁਕੀ ਨਹੀਂ ਰਹਿ ਗਈ ਹਰ ਇੱਕ ਦਿਨ ਸੋਚਦਾ ਕਿ ਅਸੀਂ ਬਾਹਰ ਚੱਲ ਜਾਈਏ ਬਾਹਰ ਇਹਨਾਂ ਨੇ ਕਿਹਾ ਸੀ ਤੁਹਾਨੂੰ ਡਾਇਰੈਕਟ ਵੀਰਲਾਵਾ ਆ ਕੇ ਦੇਵਾਂਗੇ ਅਸੀਂ ਵੀ ਬਾਇਰ ਹੀ ਭੇਜਾਂਗੇ ਉਦੋਂ ਮੁਰਾਕਬਤ ਹੋਈ ਪਰ ਸਾਹਮਣੇ ਇਹਨੇ ਮੌਕੇ ਤੇ ਅੱਗ ਬਾਜ਼ ਮੁੱਕਰ ਗਿਆ ਕਿ ਮੇਰੇ ਕੋਲ ਸਰਕਾਰ ਗਾੜੀ ਇਹ ਹੀ ਬੈਂਤੀ ਆ ਵੀ ਮੈਨੂੰ ਮੇਰਾ ਹੱਕ ਮਿਲ ਜਾ ਜੋ ਜਿੰਨਾ ਮੈਂ ਪੈਸੇ ਦਿੱਤੇ ਮੈਨੂੰ ਪੈਸੇ ਮਿਲ ਜਾਣ ਇੱਕ ਪੈਸੇ ਦੀ ਚਮਕ ਦਮਕ ਕਰਕੇ ਅਸੀਂ ਮਾਪੇ ਵੀ ਆਪਣੇ ਨੌਜਵਾਨ ਬੱਚਿਆਂ ਨੂੰ ਜਿਹੜਾ ਹੈ ਕਈ ਵਾਰੀ ਇਹੋ ਜਿਹੇ ਜਲਾਦਾਂ ਦੇ ਹੱਥ ਫੜਾ ਦਿੰਦੇ ਆ ਕੈਮਰਾ ਮਰੀਜ਼ ਵਾਲਾ ਤੇ ਮੈਂ ਵੀ 6 ਜੂਨ ਨੂੰ ਇੱਥੋਂ ਗਿਆ ਸੀ ਅਜ਼ਰਬੈਜਾਨ ਠੀਕ ਹੈ ਜੀ 2023 ਚ ਤੇ ਮੈਂ ਉੱਥੇ ਰਿਹਾ 27 ਦਿਨ ਅਜ਼ਰਬੈਜਾਨ ਉੱਥੋਂ ਬਾਅਦ ਮੈਂ ਗਿਆ ਵਾਂ 29 ਜੂਨ ਨੂੰ ਮਰਾਕੋ ਪਹੁੰਚਿਆ ਵਾਂ ਤੇ ਮਰਾਕੋ ਤੋਂ ਬਾਅਦ ਉੱਥੇ ਜੰਟ ਨੇ ਮਨ ਦੇ ਦਾ ਧੋਖਾ ਜੀ ਤੇ ਉਸ ਤੋਂ ਬਾਅਦ ਮੈਂ ਉੱਥੇ 8 ਮਹੀਨੇ ਰਿਹਾ ਮਰੀ 8 ਮਹੀਨੇ ਬਾਅਦ ਨਾ ਜੰਟ ਨੇ ਲਾਰੇ ਲਾਈ ਗਿਆ ਕਿ ਅੱਜ ਭੇਜਦਾ ਕੱਲ ਭੇਜਦਾ ਉਸ ਤੋਂ ਬਾਅਦ ਨਾ ਕੋਈ ਮੈਨੂੰ ਖਰਚਾ ਮਗਰ ਪਾਇਆ ਤੇ ਉਹ ਮੇਰੇ ਘਰਦਿਆਂ ਨੇ ਮੈਨੂੰ ਮਗਰ ਪੈਸੇ ਭੇਜੇ ਆ ਠੀਕ ਹੈ ਜੀ ਰੋਟੀ ਪਾਣੀ ਲੀਵੀ ਤੇ ਬਾਅਦਾਂ ਚ ਉਥੋਂ ਕੋਈ ਨਾ ਹਿੱਲਾ ਨਿਕਲਦਾ ਸੀ ਨਾ ਉਹ ਸਾਨੂੰ ਵਾਪਸ ਭੇਜਦੇ ਭੇਜਦੇ ਹੀ ਵਾਪਸ ਇੰਡੀਆ ਤੇ ਕੇਸ ਕਰਕੇ ਬਾਬਾ ਜੀ ਨੂੰ ਕਿਹਾ ਸੀ ਤੇ ਬਾਬਾ ਜੀ ਉਹਨਾਂ ਨੇ ਸਾਡੀ ਇਧਰੋਂ ਮੇਲ ਪਾਈ ਅੰਬੈਸੀ ਨੂੰ ਤਾਂ ਅੰਬੈਸੀ ਨੇ ਸਾਨੂੰ ਇਧਰ ਵਾਪਸ ਬਾਅਦ ਚ ਭੇਜਿਆ ਸੀ ਜਾਣਾ ਕਿੱਥੇ ਸੀ ਉਹ ਦੱਸੋ ਜਾਣਾ ਭਾਜੀ ਸਪੇਨ ਜਾਣਾ ਸੀ ਅਸੀਂ ਤਸਪੇਨ ਦੀ ਗੱਲ ਹੋਈ ਸੀ ਜੰਟਨਾ ਤਾਂ ਇਹਨੇ ਮੈਨੂੰ ਕਹਿਆ ਸੀ ਤੁਹਾਨੂੰ ਡਾਇਰੈਕਟ ਵੀਜ਼ਾ ਲਾਵਾ ਆ ਕੇ ਦਵਾਵਾਂਗੇ ਅਸੀਂ ਵੀ ਬਾਇਰ ਹੀ ਭੇਜਾਂਗੇ ਉੱਥੇ ਮਰਾਕੋਤ ਹੋਈ ਪਰ ਸਾਨੂੰ ਇਹਨੇ ਮੌਕੇ ਤੇ ਆ ਕੇ ਬਾਅਦ ਵਿੱਚ ਮੁੱਕਰ ਗਿਆ ਕਹਿੰਦਾ ਵੀ ਨਹੀਂ ਇਥੇ ਡੋਂਕੀ ਲੱਗਣੀ ਆ ਨਾ ਬਾਅਦ ਵਿੱਚ ਡੋਂਕੀ ਲਵਾਈ ਨਾ ਸਾਨੂੰ ਬਾਇਰ ਭੇਜਿਆ ਕਿੰਨੇ ਕੁ ਮੁੰਡੇ ਉੱਥੇ ਜਿਹੜੇ ਆਪਾਂ ਕਹਿ ਸਕਦੇ ਹੋ ਸਕਦੇ ਮੁੰਡੇ ਵਰੀ ਉੱਥੇ ਫਿਗਲਾਲ ਤਾਂ ਹੁਣ ਤਾਂ ਥੋੜੇ ਰਹਿ ਗਏ ਹੋਣੇ ਆ ਪਰ ਪਹਿਲਾਂ ਜਦੋਂ ਅਸੀਂ ਸੀ ਉਦੋਂ 500 550 600 ਮੁੰਡਾ ਹੈ ਸੀ ਉੱਥੇ ਮਰਾਕੋ ਦੇ ਵਿੱਚ ਕਿੰਨੇ ਰੁਪਏ ਦੀ ਗੱਲ ਹੋਈ ਸੀ ਤੁਹਾਡੀ ਗੱਲ ਭਣੀ ਹੋਈ ਸੀ 1 ਇਹਨੂੰ 12 ਲੱਖ ਰੁਪਏ ਅਸੀਂ ਨਗਦ ਦਿੱਤਾ ਕੈਸ਼ ਜੀ ਅਸੀਂ ਵੀ ਜਿੱਦਾਂ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਕਿ ਉੱਥੇ ਟਿਕਟੋਕ ਕਰਦੇ ਜਾਂਦੇ ਸੀ ਤੁਹਾਡੇ ਹਾਂ ਜੀ ਤੇ ਪੋਸਟ ਵੀ ਨਹੀਂ ਤੁਹਾਨੂੰ ਫੜਦੀ ਕਿ ਬਾਈ ਕਿ ਵਾਪਸ ਭੇਜ ਦਈਏ ਜਾਂ ਹਾਂ ਜੀ ਹਾਂ ਜੀ ਉਹ ਬੜੀ ਸੀ ਘਰ ਤੋਂ ਜਦੋਂ ਵਾਪਸ ਉੱਥੇ ਜਾਂਦੇ ਸੀ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡੀ ਮੇਲ ਪਾਓ ਅਸੀਂ ਇੰਡੀਆ ਵਾਪਸ ਜਾਣਾ ਤੇ ਨਾ ਉਹ ਸਾਡੀ ਮੇਲ ਪਾਉਂਦੇ ਸੀ ਤੋਂ ਸਾਨੂੰ ਕਿਹਾ ਸੀ ਵੀ ਘਰੋਂ ਪੈਸੇ ਮੰਗਾਓ ਤੇ ਇੱਥੇ ਰਹੀ ਚਲੋ ਕਿਉਂਕਿ ਤੁਹਾਨੂੰ ਅਸੀਂ ਵਾਪਸ ਨਹੀਂ ਭੇਜ ਸਕਦੇ ਤਾਂ ਕਰਕੇ ਜੀ ਵੀ ਅਸੀਂ ਬਾਬਾ ਜੀ ਨੂੰ ਕਿਹਾ ਸੀ ਤੇ ਬਾਬਾ ਜੀ ਉਹਨਾਂ ਨੇ ਸਾਡੀ ਮੇਲ ਪਾਈ ਤੇ ਅਸੀਂ ਵਾਪਸ ਆਏ ਕਰੋ ਕਰੋ ਕਿੰਨੇ ਕੇ ਪੈ ਗਏ ਫਿਰ ਕਰੋ ਭਜੀ 5 6 ਲੱਖ ਰੁਪਇਆ ਪਾਇਆ ਘਰ ਦੇ ਨੇ ਮਗਰ ਉਥੇ ਖਰਚਾ ਮੈਨੂੰ ਰੋਟੀ ਪਾਣੀ ਦੀ ਤੇ ਵਾਪਸ ਬਾਬਾ ਜੀ ਚ ਨਾਲ ਕੀ ਦਾ ਸੰਪਰਕ ਹੋਇਆ ਬਾਬਾ ਜੀ ਨਾਲ ਨੈਟਵਰਕ ਤੋਂ ਹੋਇਆ ਭਜੀ ਫੇਸਬੁੱਕ ਤੋਂ ਬਾਬਾ ਜੀ ਦਾ ਨੰਬਰ ਕੱਢ ਗਏ ਫਿਰ ਅਸੀਂ ਕਾਲ ਕੀਤੀ ਸੀ ਅਸੀਂ 10 ਮੁੰਡੇ ਸੀਗੇ ਤੇ ਅਸੀਂ ਗੱਲ ਕਰਕੇ ਬਾਬਾ ਜੀ ਨੂੰ ਕਿਹਾ ਸੀ ਪਰ ਬਾਬਾ ਜੀ ਦੀ ਕਿਰਪਾ ਨਾਲ ਅਸੀਂ ਇੱਥੇ ਵਾਪਸ ਆ ਗਏ ਤਾਂ ਕੀ ਸਨੇਹ ਦਿਨਾ ਚਾਹੁੰਦੇ ਹੋ ਅੱਜ ਵੀ ਬਹੁਤ ਸਾਰੇ ਲੋਕ ਨੇ ਨੇ ਦੇ ਜਾਣ ਦੇ ਚਾਹਣਾ ਰੱਖਦੇ ਨੇਪੜੀ ਹੈ ਵੀ ਜੇ ਇਹਨੇ ਜਾਣਾ ਮਤ ਆਪਣਾ ਡਾਇਰੈਕਟ ਜਾਓ ਵਰਕ ਪਰਮੈਂਟ ਇੱਥੇ ਲਓ ਆਪਦਾ ਤਫਰੀ ਜਾਓ ਇੱਕ ਨੰਬਰ ਜੀ ਜੇ ਕੋਈ ਏਜੰਟ ਤੁਹਾਨੂੰ ਕਹਿੰਦਾ ਵਾ ਕਿ ਰਾਸਤੇ 'ਚ ਉਥੋਂ ਡਾਇਰੈਕਟ ਫਲੈਟ ਹੋ ਜਾਊਗਾ ਇਦਾਂ ਹੋ ਜਾਊਗਾ ਵੀ ਇਦਾਂ ਮਤ ਨਾ ਜਾਓ ਤੇ ਜਿਹੜੇ ਏਜੰਟ ਨੇ ਤੁਹਾਡੇ ਨਾਲ ਥੱਗੀ ਕੀਤੀ ਹੈ ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ ਹਾਂਜੀ ਭਜੀ ਕਿੱਥੋਂ ਦਾ ਏਜੰਟ ਸੀ ਏਜੰਟ ਭਜੀ ਪੰਮਣਾ ਦਾ ਹੈ ਕੀ ਨਾਮ ਉਹਨਾਂ ਦਾ ਗੋਰਾ ਭਜੀ ਹਾਂਜੀ ਕੰਪਲੀਟ ਦਿੱਤੀ ਸੀ ਕੰਪਲੀਟ ਨਹੀਂ ਭਰੀ ਜੀ ਕੰਪਲੀਟ ਦਿੱਤੀ ਨਹੀਂ ਜੀ ਮੈਂ ਭਾਜੀ ਨਿਰਮਲ ਸਿੰਘ ਪਿੰਡ ਮਰੀਦਾਲ ਤੋਂ ਬੋਲ ਰਿਹਾ ਆਂ ਮੈਂ ਮੁੰਡਾ ਸਪੈਨ ਭੇਜਣ ਦੀ ਥਾਂ ਤੇ ਏਜੰਟ ਨੂੰ 12 13 ਲੱਖ ਰੁਪਏ ਦੇ ਚੁੱਕਾ ਪਰ ਉਹਨੇ ਮਰੋਕੋ ਦੇ ਵਿੱਚ ਹੀ ਮੁੰਡਾ ਭਾਈ ਰੱਖਿਆ ਅਸੀਂ ਬਾਬਾ ਜੀ ਦੇ ਗਾੜੀ ਬੇਨਤੀ ਕੀਤੀ ਤੇ ਉਹਨਾਂ ਨੇ ਮੁੰਡੇ ਨੂੰ ਮਂਗਾਇਆ ਇੱਧਰ ਉਹ ਜੀ ਹੁਣ ਬਾਬਾ ਜੀ ਹੁਣ ਆ ਕੋ ਬੈਠੇ ਆ ਉਹਨਾਂ ਗਾੜੀ ਬੇਨਤੀ ਕੀਤੀ ਸੀ ਬਾਬਾ ਜੀ ਨੇ ਮੁੰਡਾ ਮਗਾਇਆ ਇੱਧਰ ਸਾਡਾ ਤੇ ਅਸੀਂ ਉਹਨਾਂ ਕੋ ਬੈਠੇ ਸੀਗੇ ਤੇ ਹੁਣ ਅਸੀਂ ਕੰਪਲੀਟ ਲਿਖਾਉਣੀ ਆ ਤੇ ਜੋ ਵੀ ਸਰਕਾਰ ਨੂੰ ਮਨਜ਼ੂਰ ਆ ਸਾਡੀ ਬੇਨਤੀ ਮੇਰੇ ਘਰ ਦੇ ਵਿੱਚ ਮਿਸਤਰੀ ਹੁੰਦਿਆ ਵੀ باوجود ਮੇਰੇ ਘਰ ਦੇ ਵਿੱਚ ਕੋਈ ਬਾਥਰੂਮ ਨਹੀਂ ਕੋਈ ਕੁਛ ਨਹੀਂਗਾ ਤਿੰਨ ਗੁੰਡੀਆਂ ਮੇਰੀਆਂ ਵਿਆਹਣ ਵਾਲੀਆਂ ਮੁੰਡੇ ਤੋਂ ਵੱਡੀਆਂ ਜਿਨ੍ਹਾਂ ਦਾ ਹਜੇ ਤੱਕ ਮੈਂ ਕੋਈ ਸੋਚਿਆ ਹੀ ਨਹੀਂ ਉਹਨਾਂ ਦਾ ਇਹਨੇ ਏਜੰਟ ਨੇ ਮੇਰੇ ਇਹਨੇ ਪੈਸੇ 20 ਲੱਖ ਦੇ ਕਰੀਬ ਮੇਰਾ ਏਜੰਟ ਪੈਸਾ ਹੀ ਖਾ ਗਿਆ ਇਹ 13 ਲੱਖ ਰੁਪਏ ਦੇਣ ਵਾਸਤੇ ਬਾਕੀ ਪੈਸੇ ਆਏ ਕਿਥੋਂ ਦੇ ਦੇ ਮੈਂ ਜੀ ਮੈਂ ਇਦਾਂ ਆਪਣੇ ਭਾਈਚਾਰੇ ਕੋਲੋਂ ਭੈਣ ਭਰਾਵਾਂ ਕੋ ਰਿਸ਼ਤੇਦਾਰਾਂ ਕੋ ਲੈ ਕੇ ਪੈਸੇ ਮੈਂ ਦਿੱਤੇ ਐ ਇਹਨਾਂ ਏਜੰਟ ਨੂੰ ਫਿਰ ਮੁੰਡੇ ਨੂੰ ਵੀ ਛੇ-ਸੱਤ ਮਹੀਨੇ ਖਰਚਾ ਪਾਇਆ ਮਰੋਕੋ ਦੇ ਵਿੱਚ ਹਫਤੇ ਦਾ 15-20000 ਰੁਪਈਆ ਮੈਂ ਇਦਾਂ ਪਾਉਣਾ ਜੀ ਜੇ ਤੁਹਾਨੂੰ ਪਤਾ ਤੁਹਾਡੇ ਕੋਲ ਪੈਸਾ ਨਹੀਂ ਹੈਗਾ ਤਾਂ ਫਿਰ ਤੁਸੀਂ ਇਦਾਂ ਰਿਸਕ ਕਿਉਂ ਲਿਆ ਪਾਜੀ ਰਿਸਕ ਏਦਾਂ ਨਾਲ ਸਾਡੇ ਰਿਸ਼ਤੇਦਾਰੀ ਚ ਉਹਦੇ ਕੋਈ ਮਾਮੇ ਦੇ ਪੋਤੇ ਆ ਜੋ ਮਾਸੀ ਦੇ ਪੋਤੇ ਉਹ ਵੀ ਗਏ ਹੋਏ ਇਹਨੇ ਵੀ ਥੋੜੀ ਜੀ ਉਹਨਾਂ ਦਾ ਬਿੱਲ ਵੇਖ ਕੇ ਤੇ ਇਹਨੇ ਆਪਦੀ ਸੋਚ ਰੱਖੀ ਵੀ ਚਲੋ ਤੇ ਚਲੋ ਕੁਝ ਮੇਰੇ ਭੈਣ ਭਰਾ ਨਾਲ ਸੀਗੇ ਉਹਨਾਂ ਨੇ ਮੇਰਾ ਸਾਥ ਦਿੱਤਾ ਤੇ ਕੁਝ ਮੈਂ ਰਿਸ਼ਤੇਦਾਰਾਂ ਕੋ ਕੁਝ ਮੈਂ ਬੈਂਕ ਚੋਂ ਵਿਆਜ ਵਿਆਜੀ ਪੈਸੇ ਚੱਕ ਕੇ ਤੇ ਮੈਂ ਇਹਦਾ ਪੈਸੇ ਤਾਰੇ ਮੁੰਡੇ ਦੇ ਕੋਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ ਖੀਰ ਦੇ ਮੇਰੇ ਕੋਲ ਸਰਕਾਰ ਗਾੜੀ ਇਹੇ ਬੇਨਤੀ ਆ ਵੀ ਮੈਨੂੰ ਮੇਰਾ ਹੱਕ ਮਿਲ ਜਾ ਜੋ ਜਿੰਨਾ ਮੈਂ ਪੈਸੇ ਦਿੱਤੇ ਮੈਨੂੰ ਪੈਸੇ ਮਿਲ ਜਾਣ ਮੇਰੀ ਇਹੇ ਬੇਨਤੀ ਆ ਜੀ ਉਸ ਫਰਜੀ ਏਜੰਟ ਦੇ ਚਾਂਸੇ ਚ ਕਿਦਾਏ ਤੁਸੀਂ ਭਾਜੀ ਸਾਡਾ ਰਿਸ਼ਤੇਦਾਰ ਸੀ ਇੱਥੋਂ ਡਮਾਨਿਆਂ ਤੋਂ ਉਹ ਲੈ ਕੇ ਮੇਰੇ ਘਰ ਆ ਇਹਨੂੰ ਆਇਆ ਜਿਹਦੇ ਨਾਲ ਮੈਂ ਉਹਨੂੰ ਇੱਥੋਂ ਤੱਕ ਵੀ ਮੈਂ ਜਿਹੜਾ ਸਾਡਾ ਰਿਸ਼ਤੇਦਾਰ ਬੰਦਾ ਉਹਨੂੰ ਮੈਂ ਇਹ ਗੱਲ ਕਹੀ ਆ ਵੀ ਮੈਂ ਇਹਨੂੰ ਨਹੀਂ ਜਾਣਦਾ ਮੈਂ ਤੈਨੂੰ ਪੈਸੇ ਦੇਣੇ ਆ ਤੇ ਤੇ ਬਿਤੂ ਹੀ ਜ਼ਿੰਮੇਵਾਰ ਆ ਮੇਰੇ ਪੈਸਾ ਦੇ ਜੇ 19 21 ਜਾਂ ਕੁਝ ਵੀ ਹੋ ਜਵੇ ਤੇ ਮੈਂ ਤੂੰ ਮੇਰੇ ਪੈਸੇ ਦੇਣ ਦਾ ਰਿਆਂ ਉਹ ਇਸ ਗੱਲ ਨਾਲ ਸਹਿਮਤ ਆ ਹਜੇ ਤੱਕ ਵੀ ਉਹ ਮੰਨਦਾ ਵੀ ਮੈਂ ਜ਼ਿੰਮੇਵਾਰ ਆ ਪੈਸਾ ਦਾ ਤੇਰੇਆਂ ਦਾ ਮੁੰਨ ਕਰਜ਼ਾ ਵੀ ਲਾਉਣਾ ਕੁੜੀਆਂ ਵੀ ਵਿਆਹਣੀਆਂ ਹਾਂਜੀ ਕਰਜ਼ਾ ਵੀ ਲਾਉਣਾ ਕੁੜੀਆਂ ਵੀ ਵਿਆਹਣੀਆਂ ਜੀ ਤੇ ਇਹਦਾ ਮੁੰਨ ਕੀ ਨੂੰ ਫੇਰ ਦੁਬਾਰਾ ਭੇਜੂਗਾ ਦੇਖੋ ਜੀ ਹੁਣ ਮਾਰਾ ਮੋੜ ਮੁਰਖਾ ਕੱਲਾਂਗੇ ਡਬਾਈਡ ਵੀ ਜੀ ਹੋਰ ਤੇ ਇੰਨੀ ਸਾਡੇ ਕੋ ਪਾਵਰ ਨਹੀਂ ਮੇਰੇ ਕੋ ਕਮਰਾ ਹੈ ਕਿਆ ਕੋਈ ਬਾਥਰੂਮ ਕੋਈ ਕੁਛ ਨਹੀਂ ਕਰਦੇ ਵਿੱਚ ਇਹ ਕਿਆ ਤਨਾ ਗਲਰਾ ਤੇ ਆ ਕਮਰਾ ਜੀ ਇੱਕ ਮੇਰੇ ਕੋ ਥਾਂ ਹੈਗਾ 2.5 ਮਰਲੇ ਜਿਹਦੇ ਵਿੱਚ ਮੈਂ ਰਹਿਣ ਡਿਆ ਜੀ ਹਾਂਜੀ ਬੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਕਈ ਵਾਰੀ ਆਪ ਸੰਗਤਾਂ ਦੇ ਸਾਹਮਣੇ ਹੋਣ ਦਾ ਸਮਾਂ ਮਿਲਿਆ ਕਿ ਜਿਹੜੇ ਸਾਡੇ ਨੌਜਵਾਨ ਸਾਡਾ ਬ੍ਰੇਨ ਡレイン ਹੋ ਰਿਹਾ ਬਾਹਰ ਨੂੰ ਜਾ ਰਿਹਾ ਤੇ ਉਹ ਇਸ ਤਰੀਕੇ ਨਾਲ ਡレイン ਹੋ ਰਿਹਾ ਕਿ ਜਿਹਦੇ ਨਾਲ ਬਹੁਤ ਵੱਡੀ ਜਿਹੜੀ ਹੈਗੀ ਹੈ ਲੁੱਟਖੋਟ ਹੋ ਰਹੀ ਹੈ ਸੋ ਇਹ ਜਿਹੜਾ ਹੈ ਸਾਡੇ ਨੌਜਵਾਨ ਇਥੇ ਕੋਈ ਵੀ ਜਿਹੜਾ ਹੈਗਾ ਕੰਮ ਵੱਲ ਹੁਣ ਰੁਚੀ ਨਹੀਂ ਰਹਿ ਗਈ ਹਰ ਇੱਕ ਦੀ ਸੋਚ ਹੈ ਕਿ ਅਸੀਂ ਬਾਹਰ ਚੱਲ ਜਾਈਏ ਬਾਹਰ ਕਿੰਨੇ ਕੁ ਜਾਂਦੇ ਆ ਤੇ ਕਿੰਨੇ ਕੋਦੇ ਵਿੱਚ ਸਕਸੈਸਫੁਲ ਹੁੰਦੇ ਆ ਸੋ ਉਹਨਾਂ ਦੀ ਗੱਲ ਘੱਟ ਹੁੰਦੀ ਆ ਜਿਹੜੇ ਪਰ ਰਾਹ ਵਿੱਚ ਫਸ ਜਾਂਦੇ ਆ ਜਿਹੜੇ ਜਿਹੜੇ ਹੈ ਆਪਣੇ ਕਈ ਜੀਵਨ ਤੋਂ ਵੀ ਹੱਥ ਧੋ ਲੈਂਦੇ ਆ ਤੇ ਇੱਕ ਪੈਸੇ ਦੀ ਚਮਕ ਦਮਕ ਕਰਕੇ ਅਸੀਂ ਮਾਪੇ ਵੀ ਆਪਣੇ ਨੌਜਵਾਨ ਬੱਚਿਆਂ ਨੂੰ ਜਿਹੜਾ ਹੈ ਕਈ ਵਾਰੀ ਇਹੋ ਜਿਹੇ ਜਲਾਦਾਂ ਦੇ ਹੱਥ ਫੜਾ ਦਿੰਦੇ ਆ ਘਰ ਵੀ ਲੁੱਟਾ ਦਿੰਦੇ ਆ ਤੇ ਮਗਰੋਂ ਜਿਹੜੇ ਹੈਗੇ ਆ ਬੱਚੇ ਵੀ ਬਾਹਰ ਜਾ ਕੇ ਫਸ ਜਾਂਦੇ ਆ ਜਿੱਥੇ ਉਹਨਾਂ ਦਾ ਕੋਈ ਵਾਲੀਵਾਰਸ ਨਹੀਂ ਹੁੰਦਾ ਸੋ ਇਹੋ ਜੀ ਘਟਨਾ ਇਹ ਸਾਡੇ ਕੋਲ ਤਿੰਨ ਪਰਿਵਾਰ ਆਏ ਸੀ 19 ਮਾਰਚ ਨੂੰ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਮਰਾਕੋ ਦੇ ਵਿੱਚ ਫਸੇ ਹੋਏ ਆ ਤੇ ਉਹਨਾਂ ਨੂੰ ਸਾਲ ਤੋਂ ਵੱਧ ਸਮਾਂ ਹੋ ਗਿਆ ਤੇ ਇੱਕ ਜਿਹੜਾ ਬੱਚਾ ਸੀ ਉਹ ਸਾਡੇ ਨਜ਼ਦੀਕ ਮਰੀਦਵਾਲ ਤੋਂ ਸੀ ਸੋ ਉਹ ਬੱਚਾ ਅੱਜ ਇੱਥੇ ਆਇਆ ਵੀ ਹੈ ਸੋ ਤਕਰੀਬਨ ਸਾਲ ਤੋਂ ਦੇ ਤਕਰੀਬਨ 8-9 ਮਹੀਨੇ ਬਾਅਦ ਬੱਚਾ ਵਾਪਸ ਆਇਆ ਸੋ ਮਾਪੇ ਨੇ ਕਿਉਂਕਿ ਇੰਨੀ ਆਰਥਿਕ ਹਾਲਤ ਮਾੜੀ ਹੈ ਕਿ ਲੋਕਾਂ ਕੋ ਪੈਸੇ ਫੜ ਕੇ 13 ਲੱਖ ਰੁਪਇਆ ਜਿਹੜਾ ਹੈ ਉਹ ਏਜੰਡਰ ਨੂੰ ਦਿੱਤਾ ਤੇ ਆਪ ਇਸੋ ਕਮਾ ਕਮਾ ਕੇ ਬੱਚੇ ਨੂੰ ਉਸੇ ਰੋਟੀ ਵਾਸਤੇ ਮਗਰ ਪੈਸੇ ਭੇਜਦਾ ਰਿਹਾ ਸੋ ਸੋ 10 ਲੜਕੀਆਂ ਦੱਸਦੇ ਅੱਗੇ ਇਹਦੇ ਤੋਂ ਵੱਡੀਆਂ ਹੈ ਬੱਚੇ ਤੋਂ ਜਿਹੜੀਆਂ ਵਿਹਣ ਵਾਲੀਆਂ ਘਰ ਦੇ ਵਿੱਚ ਦੱਸ ਰਹੇ ਕਿ ਮੇਰੇ ਟਾਇਲਟ ਬਾਥਰੂਮ ਵੀ ਨਹੀਂ ਬਣਿਆ ਹੋਇਆ ਪਰ ਜਿਹੜਾ ਹੈ ਉਜਲੇ ਪੇਖ ਵਾਸਤੇ ਆਪਣੇ ਬੱਚੇ ਵਾਸਤੇ ਰਿਸ਼ਤੇਦਾਰਾਂ ਸਾਕ ਸੰਬੰਧੀਆਂ ਕੋ ਪੈਸੇ ਇਕੱਠੇ ਕਰਕੇ ਜਿਹੜੇ ਹੈ ਉਹ ਏਜੰਡਰ ਨੂੰ ਦੇ ਦਿੱਤੇ ਤੇ ਬੱਚੇ ਉਧਰ ਪੋਸਾ ਦਿੱਤੇ ਅੱਜ ਜਿਹੜੇ ਬੱਚੇ ਤਾਂ ਵਾਪਸ ਆ ਗਿਆ ਕੋ ਇਹ ਤਿੰਨ ਬੱਚੇ ਉਹ ਆ ਗਏ ਅਸੀਂ ਨਾਲ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਬਾਬਾ ਜੀ ਉੱਥੇ ਹੋਰ ਵੀ ਬੱਚੇ ਫਸੇ ਹੋਇਆ ਜਿਹਨਾਂ ਦਾ ਜਿਹੜੇ ਹੈ ਵਾਪਸ ਨਹੀਂ ਆ ਰਹੇ ਸੋ ਅਸੀਂ ਉਹਦੇ ਵਿੱਚ ਰਿਕੁਐਸਟ ਕੀਤੀ ਸੀ ਕਿ ਤਿੰਨ ਬੱਚੇ ਜਿਹੜੇ ਹੈਗੇ ਆ ਇਹ ਐਡਰੈਸ ਤੋਂ ਇੱਥੇ-ਇੱਥੇ ਗਏ ਹੋਏ ਇਹਨਾਂ ਦੇ ਪਰਿਵਾਰਾਂ ਦਾ ਜੋ ਸਾਡੇ ਕੋਲ ਆਇਆ ਸੀ ਤੇ ਹੋਰ ਵੀ ਜਿਹੜੇ ਹੈਗੇ ਆ ਬੱਚੇ ਇੱਥੇ ਇਹਨਾਂ ਦੇ ਨਾਲ ਫਸੇ ਹੋਏ ਉਹਨਾਂ ਸਾਰਿਆਂ ਨੂੰ ਵਾਪਸ ਲਿਆਂਦਾ ਜਾਵੇ ਸੋ ਅਸੀਂ ਧੰਨਵਾਦ ਕਰਦੇ ਹਾਂ ਵਿਦੇਸ਼ ਮੰਤਰਾਲੇ ਦਾ ਜਿਨ੍ਹਾਂ ਨੇ ਜਿੰਨੇ ਵੀ ਇਹ ਬੱਚੇ ਆਏ ਉਹਨਾਂ ਦੀ ਕੋਸ਼ਿਸ਼ਾਂ ਦੇ ਨਾਲ ਵਾਪਸ ਆਏ ਆ ਸੋ ਅਸੀਂ ਉਹਨਾਂ ਦਾ ਵੀ ਆਫੀਸਰ ਸਹਿਬਾਨਾਂ ਦਾ ਵੀ ਜਿਹੜੇ ਹੈਗੇ ਆ ਪਰ ਅੰਬੈਸੀ ਦੇ ਵਿੱਚ ਕੰਮ ਕਰ ਰਹੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਕਿ ਬੱਚੇ ਮਾਪੇ ਦੇ ਕੋਲ ਪਹੁੰਚ ਗਏ ਪਰ ਬੜੀ ਦੁੱਖ ਦੀ ਗੱਲ ਹੈ ਕਿ ਜੋ ਅਸੀਂ ਇਹਨਾਂ ਤੋਂ ਕਹਾਣੀ ਸੁਣੀ ਹੈ ਕਿ ਕਿਸ ਤਰ੍ਹਾਂ ਇਹਨਾਂ ਨੂੰ ਜਾਲ ਦੇ ਵਿੱਚ ਫਸਾਇਆ ਜਾਂਦਾ ਤੇ ਰਾਹ ਦੇ ਵਿੱਚ ਜਿਹੜਾ ਹੈ ਕਿਸੇ ਨੂੰ ਨਹੀਂ ਪਤਾ ਹੁੰਦਾ ਪੈਸੇ ਇੱਥੇ ਕੋਈ ਲੈ ਲੈਂਦਾ ਅੱਗੇ ਗਾਂ ਉਹ ਗਾਂ ਕੇ ਸ਼ੇਰ ਨੂੰ ਦੇ ਦਿੰਦਾ ਉਹ ਦੂਖਾਂ ਕਿੰਨੀ ਜਿਹੜੀ ਹੈਗੀ ਆ ਪਸ਼ੂ ਪਸ਼ੂ ਵੀ ਨਹੀਂ ਇਦਾਂ ਵਕਦੇ ਜਿਸ ਤਰ੍ਹਾਂ ਇਹ ਉਹ ਬੰਦੇ ਉਹਨਾਂ ਜਿਹੜਾ ਹੈਗਾ ਵੇਚਿਆ ਜਾਂਦਾ ਸੋ ਇਹ ਅਸੀਂ ਉਹਨਾਂ ਮਾਪੇ ਬਾਬ ਨੂੰ ਬੇਨਤੀ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਜਿਨ੍ਹਾਂ ਨੂੰ ਪਾਲ ਪਲੋਸ਼ ਕੇ ਵੱਡੇ ਕੀਤਾ ਇੱਥੇ ਵੀ ਵਾਹਿਗੁਰੂ ਨੇ ਰੋਜ਼ਗਾਰ ਦੇਣਾ ਜਿਹੜਾ ਹੈ ਇੱਥੇ ਵੀ ਮਿਲ ਸਕਦਾ ਇੱਥੇ ਵੀ ਅਸੀਂ ਰੋਟੀ ਖਾਂਦੇ ਆ ਕੋਈ ਇੱਥੇ ਭੁੱਖਾ ਨਹੀਂ ਮਰਦਾ ਨਹੀਂ ਤਾਂ ਗੁਰੂ ਘਰ ਦੇ ਵਿੱਚੋਂ ਪ੍ਰਸ਼ਾਦਾ ਗੁਰੂ ਨਾਨਕ ਪਾਤਸ਼ਾਹ ਦੇ ਲੰਗਰ ਚੱਲਦੇ ਆ ਸਾਨੂੰ ਇਸ ਤਰ੍ਹਾਂ ਨਰਹਾਸਾ ਦੇ ਤੇ ਇਹੋ ਜਿਹੇ ਏਜੰਟਾਂ ਦੇ ਹੱਥ ਜਿਨ੍ਹਾਂ ਦਾ ਕੋਈ ਥਾਂ ਟਿਕਾਣਾ ਨਹੀਂ ਜਿਨ੍ਹਾਂ ਦਾ ਪਤਾ ਕੋਈ ਨਹੀਂ ਕੋਈ ਰਜਿਸਟ੍ਰੇਸ਼ਨ ਨਹੀਂ ਇਹੋ ਜਿਹੇ 에ਜੰਟਾਂ ਦੇ ਧੜੇ ਚੜ ਕੇ ਕਿ ਤੂੰ ਤੇਰੇ ਮੁੰਡੇ ਨੂੰ ਮੈਂ ਨਗਾ ਦੇਣਾ ਗਾਂਧੀਆਂ ਰਿਸ਼ਤੇਦਾਰਾਂ ਚ ਕਈ ਵਾਰੀ ਇਹੋ ਜੇ ਅਸੀਂ ਵਿਸ਼ਵਾਸ ਕਰ ਲੈਨੇ ਆ ਉਹਦੇ ਨਾਲ ਪੈਸਾ ਵੀ ਮਰ ਜਾਂਦਾ ਤੇ ਜਿਹੜੇ ਬੱਚਿਆਂ ਦਾ ਭਵਿੱਖ ਉਜਲਾ ਹੋਣ ਦੀ ਬਜਾਏ ਉਹ ਫਸ ਜਾਂਦੇ ਆ ਸੋ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਮਾਪੇ ਨੂੰ ਕਿ ਬੱਚੇ ਇੱਕ ਕੁਦਰਤ ਦੀ ਦਾਤ ਆ ਤੇ ਇਹਨਾਂ ਨੇ ਜਾਣਾ ਵਾ ਤੇ ਸਹੀ ਤਰੀਕੇ ਨਾਲ এডੂਕੇਸ਼ਨ ਲੈ ਲਓ ਜਿੱਥੇ ਮਰਜ਼ੀ ਜਿਹੜੇ ਮੁਲਕ 'ਚ ਤੁਸੀਂ ਜਾਣਾ ਚਾਹੋ ਤੁਹਾਨੂੰ ਕੋਈ ਨਹੀਂ ਰੋਕਦਾ ਇਹੋ ਜੇ ਅਸੀਂ ਬੱਚਿਆਂ ਨੂੰ ਹਾਇਰ এডੂਕੇਸ਼ਨ ਨਹੀਂ ਦੇ ਰਹੇ ਤੇ ਬਾਹਰ ਜਦੋਂ ਅਸੀਂ ਪੈਸੇ ਦੇ ਕੇ ਕੱਢ ਰਹੇ ਆਂ ਤੇ ਉਹਦੇ ਨਾਲ ਉਹ ਇਹਹੀ ਮਕਸਦ ਆ ਕਿ ਸਾਡੇ ਬਾਹਰ ਬੱਚੇ ਜਾ ਕੇ ਸੈੱਟ ਹੋ ਜਾਣਗੇ ਉਸੇ ਪੈਸਾ ਕਮਾਉਣਗੇ ਪਰ ਪੈਸਾ ਤਾਂ ਤੁਹਾਡੇ ਕੋਲੋਂ ਪਹਿਲਾਂ ਲੈ ਲੈਂਦੇ ਇਸ ਵਾਸਤੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਹੈ ਬੱਚਿਆਂ ਨੂੰ ਜੇ ਭੇਜਣਾ ਚਾਹੁੰਦੇ ਐ ਇਸੇ ਨਹੀਂ ਕਿ ਨਹੀਂ ਜਾਵੇ ਕੋਈ ਹਰ ਮਾਪੇ ਦੀ ਇੱਛਾ ਹੈ ਪਰ ਉਹ ਲੀਗਲ ਜਿਹੜੇ ਹੈ ਏਜੈਂਟਾਂ ਉਹਨਾਂ ਦੇ ਸਰੂ ਜਾਵੇ ਵੀਜ਼ਾ ਲੈ ਕੇ ਜਾਵੇ ਜਾਂ ਫਰਕ ਪਰਮਿਟ ਲੈ ਕੇ ਜਾਵੇ ਜਿਦਾ ਕਿ ਸਰਕਾਰ ਵੀ ਤੇ ਜਿਹੜੀ ਹੈਗੀ ਵਿਦੇਸ਼ ਮੰਤਰਾਲਿਆ ਵੀ ਤੇ ਦੂਸਰੇ ਸਾਰੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਅਸੀਂ ਕੋਈ ਇਲੀਗਲ ਕੰਟਰੈਕਟ ਕਰਦੇ ਆਂ ਤੇ ਜਦੋਂ ਇਹੋ ਜਿਹੇ ਏਜੰਟਾਂ ਦੇ ਥਰੂ ਜਾ ਕੇ ਅਸੀਂ ਫਸ ਜਾਂਦੇ ਆਂ ਫਿਰ ਉਥੇ ਕੋਈ ਜਿਹੜੀ ਹੈਗੀ ਕਿਉਂਕਿ ਅਸੀਂ ਗਸੂਰਵਾਰ ਹੁੰਨੇ ਆਂ ਉਥੇ ਕੋਈ ਜਿਆਦਾ ਜਿਹੜਾ ਹੈ ਜੇਲ੍ਹਾਂ ਦੇ ਵਿੱਚ ਇਸੇ ਕਰਕੇ ਜਾ ਕੇ ਉਥੇ ਸਾਡੇ ਬੱਚਿਆਂ ਨੂੰ ਸਾੜਨਾ ਪੈਂਦਾ ਸੋ ਇਸ ਵਾਸਤੇ ਸਾਡੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਜਿਹੜੇ ਹੈ ਵੱਧ ਤੋਂ ਵੱਧ ਜਿਹੜਾ ਹੈ ਇਹ ਆਪਣੇ ਆਹਰ ਇੱਥੇ ਵੀ ਦਿਓ ਮਿਲ ਸਕਦਾ ਬਹੁਤ ਖੁਸ਼ ਹੋ ਗਿਆ ਕੋਈ ਇਥੇ ਭੁੱਖਾ ਨਹੀਂ ਮਰਦਾ ਪਰ ਜੇ ਬਾਹਰ ਵੀ ਜਾਣਾ ਤੇ ਵਧੀਆ ਏਜੰਟ ਜਿਹੜਾ ਹੈ ਲੀਗਲ ਉਹਦੇ ਰਾਹੀਂ ਜਾਓ ਇਹ ਸਾਡੀ ਸਾਰਿਆਂ ਨੂੰ ਬੇਨਤੀ ਆ ਇਹ ਜਿਹੜੇ ਬੱਚੇ ਜਿਹੜੇ ਹੈਗੇ ਇਹਨਾਂ ਨੇ ਜੋ ਇਹਨਾਂ ਦੇ ਨਾਲ ਬੀਤੀ ਹੈ ਬੜੀ ਦਿਲ ਨੂੰ ਹਿਲਾਉਣ ਵਾਲੀ ਇਹੋ ਜਿਹੀ ਪਤਾ ਨਹੀਂ ਕਿੰਨੇ ਪਰਿਵਾਰ ਜਿਹੜੇ ਇਸੇ ਤਰ੍ਹਾਂ ਹੀ ਕਰਜ਼ੇ ਹੇਠਾਂ ਡੁੱਬੇ ਕਿ ਇਸੇ ਤਰ੍ਹਾਂ ਹੀ ਆਪਣੇ ਲੋੜ ਤੋਂ ਵੱਧ ਰਿਸ਼ਤੇਦਾਰਾਂ ਤੋਂ ਪੈਸੇ ਲੈ ਕੇ ਏਜੰਟਾਂ ਨੂੰ ਦੇ ਦਿੰਦੇ ਏਜੰਟ ਕੋਈ ਆਵਾਜ਼ ਨਹੀਂ ਘਾਂ ਦਿੰਦਾ ਕਿਉਂਕਿ ਚੋਹਰਾਂ ਦੇ ਕੱਪੜੇ ਤੇ ਲਾਠੀਆਂ ਦੇ ਗਾਜ ਜੋ ਉਹ ਹੁੰਦਾ ਕਿ ਉਹ ਗਲਤ ਪਾਸੇ ਆਪਣਾ ਪੈਸਾ ਲਾ ਕੇ ਤੇ ਆਮ ਲੋਕਾਂ ਨੂੰ ਠੱਗ ਲੈਂਦੇ ਐ ਨਾ ਠੱਗਾਂ ਤੋਂ ਬਚੋ ਤੇ ਜਿਹੜਾ ਹੈ ਜੇ ਜਾਣਾ ਹੀ ਹੈ ਤਾਂ ਲੀਗਲ ਤਰੀਕੇ ਨਾਲ ਜਾਓ ਇਹ ਸਾਡੀ ਬੇਨਤੀ ਹੈ